ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ ਪੰਜਾਬ ਤੇ ਪੰਜਾਬ ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਏ ਪੰਜਾਬ ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ ਅੰਡਰ ਐਨੀ ਸਰਕਮਸਟੈਂਸਸ। ਪੰਜਾਬ ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ। ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ ਪੰਜਾਬ ਤੇ ਪੰਜਾਬ ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਏ ਪੰਜਾਬ ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ ਅੰਡਰ ਐਨੀ ਸਰਕਮਸਟੈਂਸਸ। ਪੰਜਾਬ ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।